ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ kaur Deep designer ਤੇ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਥੋੜ੍ਹੇ ਜਿਹੇ ਹੈਵੀ ਨਾਪ ਦੀ ਕਟਿੰਗ। ਨਾਪ ਹੈਗਾ, ਛਾਤੀ ਹੈਗੀ ਜੀ ਇੱਕੀ ਇੰਚ ਤੇ ਕਮਰ ਤੋਂ ਉੱਨੀ ਇੰਚ, ਹਿੱਪ ਇਹਦੀ ਰੱਖਣੀ ਹੈ ਤੇਈ ਇੰਚ ਤੇ ਤੀਰਾ ਹੈਗਾ ਚੌਦਾਂ ਇੰਚ ਤਿਆਰ। ਸੋ ਇਹ ਨਾਪ ਦੇ ਹਿਸਾਬ ਨਾਲ ਆਪਾਂ ਨੇ ਕਟਿੰਗ ਕਰਨੀ ਆ। ਪਹਿਲਾਂ ਦੇਖੋ, ਆਪਣੇ ਕਈ ਵਾਰੀ ਆਪਣੇ ਜਿਹੜੇ ਪ੍ਰਿੰਟਡ ਸੂਟ ਹੁੰਦੇ ਨੇ, ਇਹਨਾਂ ਦੇ ਪ੍ਰਿੰਟ ਦੇ ਫੁੱਲਾਂ ਦੇ ਜਿਹੜੇ ਹੁੰਦੇ ਨੇ ਮੂੰਹ ਹੁੰਦੇ ਨੇ ਇੱਕ ਪਾਸੇ ਨੂੰ, ਤੇ ਆਪਾਂ ਨੇ ਆਪਣੇ ਪ੍ਰਿੰਟ ਦੀ ਡਾਇਰੈਕਸ਼ਨ ਜ਼ਰੂਰ ਦੇਖ ਲੈਣੀ ਆ। ਕਈ ਵਾਰੀ ਫਰੰਟ ਬੈਕ ਦਾ ਫਰਕ ਪੈ ਜਾਂਦਾ, ਫਰੰਟ ਤੋਂ ਫੁੱਲਾਂ ਦਾ ਮੂੰਹ ਆ ਜਿਹੜਾ ਉੱਪਰ ਨੂੰ ਵਗ ਜਾਂਦਾ ਤੇ ਬੈਕ ਵਾਲੇ ਪੱਲੇ ਤੋਂ ਹੇਠਾਂ ਨੂੰ ਆਉਣ ਲੱਗ ਜਾਂਦਾ। ਸੋ ਆਪਾਂ ਨੇ ਦੇਖ ਕੇ ਜਿਹੜੀ ਇਹਦੀ ਤਹਿ ਲਾਉਣੀ ਹੈਗੀ ਕਟਿੰਗ ਕਰਕੇ। ਇਹ ਮੈਂ ਜਿਹੜੇ ਆਪਦੇ ਪ੍ਰਿੰਟ ਦੇ ਫੁੱਲਾਂ ਦੇ ਮੂੰਹ ਨੇ ਇੱਕ ਸਾਈਡ ਨੂੰ ਰੱਖੇ ਨੇ ਦੋਨੇ ਪੱਲਿਆਂ ਦੇ ਉੱਪਰ ਵੱਲ ਨੂੰ। ਇਹ ਜ਼ਰੂਰ ਚੈੱਕ ਕਰ ਲਿਆ ਕਰੋ ਜੀ, ਕਿਸੇ ਕਿਸੇ ਪ੍ਰਿੰਟ ਪ੍ਰਿੰਟ 'ਚ ਹੁੰਦਾ ਇਹ, ਕਿਸੇ 'ਚ ਨਹੀਂ ਹੁੰਦਾ। ਸੋ ਸਭ ਤੋਂ ਪਹਿਲਾਂ ਆਪਾਂ ਇਹਦੇ ਤੀਰੇ ਦੀ ਕਟਿੰਗ ਕਰਾਂਗੇ, ਨਿਸ਼ਾਨ ਲਾਵਾਂਗੇ, ਸੌਰੀ ਕਟਿੰਗ ਨਹੀਂ, ਪਹਿਲਾਂ ਆਪਾਂ ਨਿਸ਼ਾਨ ਲਾਵਾਂਗੇ। ਤੇ ਇੱਥੇ ਆਪਾਂ ਦੇਖੋ ਤੀਰੇ ਦਾ ਨਿਸ਼ਾਨ ਲਾ ਰਹੇ ਹਾਂ ਸੱਤ ਇੰਚ ਤੇ। ਸੱਤ ਇੰਚ ਤੇ ਆਪਾਂ ਨੇ ਤੀਰੇ ਦਾ ਨਿਸ਼ਾਨ ਲਾ ਲਿਆ। ਤੇ ਹੁਣ ਆਪਾਂ ਕਈ ਵਾਰੀ ਕੀ ਕਰਦੇ ਹਾਂ, ਆਪਾਂ ਕਹਿੰਦੇ ਇਹ ਹੁੰਦਾ ਵੀ ਜਿੰਨਾ ਆਪਾਂ ਨੇ ਤੀਰਾ ਲਿਆ ਓਨਾ ਆਪਾਂ ਮੋਢੇ ਦਾ ਨਿਸ਼ਾਨ ਲਾ ਲੈਂਦੇ ਹਾਂ। ਜਿਵੇਂ ਤੀਰਾ ਆਪਣਾ ਸੱਤ ਇੰਚ ਹੈ ਇੱਥੋਂ, ਤੇ ਆਪਾਂ ਇੱਧਰੋਂ ਵੀ ਜਿਹੜਾ ਸੱਤ ਇੰਚ ਤੇ ਨਿਸ਼ਾਨ ਲਾ ਲੈਂਦੇ ਹਾਂ। ਸੋ ਇਹ ਕੱਟਣ ਵੇਲੇ ਤੁਸੀਂ ਦੇਖ ਲੈਣਾ, ਜਿਵੇਂ ਹੁਣ ਇਹਨਾਂ ਦਾ ਮੋਢਾ ਹੈਗਾ ਸਾਢੇ ਦਸ ਤੇ ਤਿਆਰ ਕਰਨਾ ਆਪਾਂ ਨੇ, ਤੇ ਆਪਾਂ ਪਹਿਲਾਂ ਸੱਤ ਤੇ ਨਿਸ਼ਾਨ ਲਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਆਪਾਂ ਸੱਤ ਤੇ ਨਿਸ਼ਾਨ ਲਾਇਆ, ਹੁਣ ਆਪਾਂ ਇਹਦੀ ਛਾਤੀ ਦਾ ਨਿਸ਼ਾਨ ਲਾਵਾਂਗੇ। ਇੱਕੀ ਇੰਚ ਇਹਨਾਂ ਦੀ ਛਾਤੀ ਹੈਗੀ ਤੇ ਆਪਾਂ ਸਾਢੇ ਦਸ ਤੇ ਲਾਵਾਂਗੇ ਨਿਸ਼ਾਨ। ਅੱਧਾ ਇੰਚ ਆਪਾਂ ਨੇ ਪਲੇਟਾਂ ਦਾ ਵੀ ਲੈਣਾ ਹੁੰਦਾ ਵਿੱਚ, ਤੇ ਗਿਆਰਾਂ ਇੰਚ ਤੇ ਆਪਾਂ ਇਹਨਾਂ ਦਾ ਨਿਸ਼ਾਨ ਲਾ ਲਿਆ ਇਹ। ਹੁਣ ਆਪਾਂ ਇਹਦਾ ਇਸ ਤਰ੍ਹਾਂ ਜਿਹੜਾ ਬਾਕਸ ਹੈ ਉਹ ਤਿਆਰ ਕਰ ਲਿਆ। ਉਸ ਤੋਂ ਬਾਅਦ ਆਪਾਂ ਇੱਥੇ ਡੇਢ ਇੰਚ ਤੇ ਨਿਸ਼ਾਨ ਲਾ ਲਿਆ। ਇਹਨੂੰ ਇਸ ਤਰ੍ਹਾਂ ਗੁਲਾਈ ਦੇ ਲਈ ਤੇ ਦੋ ਕੁ ਸੂਤ ਆਪਾਂ ਉੱਪਰੋਂ ਮੋਢੇ ਦੀ ਕਾਟ ਪਾਵਾਂਗੇ। ਅੱਧਾ ਇੰਚ ਵੀ ਪਾ ਸਕਦੇ ਹਾਂ ਆਪਾਂ, ਅੱਧਾ ਕੁ ਇੰਚ ਪਾ ਲੈਂਦੇ ਹੁੰਦੇ ਹਾਂ ਉੱਪਰੋਂ ਕਾਟ। ਤੇ ਫਿਰ ਆਪਾਂ ਨੇ ਇਸ ਇਸ ਤਰ੍ਹਾਂ ਇਹਨੂੰ ਰੱਖ ਕੇ ਮਿਣ ਕੇ ਦੇਖ ਲੈਣਾ। ਇਹ ਆ ਰਿਹਾ ਦਸ, ਇੱਥੋਂ ਅੱਧਾ ਇੰਚ ਆਪਣਾ ਜਿਹੜਾ ਪਲੇਟ 'ਚ ਜਾਊਗਾ ਜੀ, ਅੱਧਾ ਇੰਚ ਆਪਣਾ ਉੱਪਰੋਂ ਸਿਉਣ 'ਚ ਵੀ ਜਾਊਗਾ ਤੇ ਫਿਰ ਮੋਢਾ ਇਹ ਟਾਈਟ ਰਹੂਗਾ। ਇਸ ਕਰਕੇ ਤੁਸੀਂ ਜਦੋਂ ਵੀ ਕੱਟਦੇ ਹੁੰਦੇ ਹੋ, ਕਈ ਵਾਰੀ ਤੀਰੇ ਦੇ ਹਿਸਾਬ ਨਾਲ ਵੀ ਆਪਾਂ ਲੈ ਲੈਂਦੇ ਹਾਂ, ਉਹ ਤੋਂ ਅੱਧਾ ਇੰਚ ਆਪਾਂ ਇਹ 'ਤੇ ਵੱਧ ਲਵਾਂਗੇ। ਇਹ ਆਪਣਾ ਪੂਰਾ ਨਹੀਂ ਆ ਰਿਹਾ, ਸੋ ਆਪਾਂ ਲਾਵਾਂਗੇ ਸਾਢੇ ਸੱਤ ਤੇ ਨਿਸ਼ਾਨ।
ਇਹ ਜਿਹੜੇ ਹਜੇ ਸਿਲਾਈ ਸ਼ੁਰੂ ਕਰ ਰਹੇ ਨੇ, ਆਪਾਂ ਉਹਨਾਂ ਵਾਸਤੇ ਦੱਸਦੇ ਹਾਂ ਵੀ ਇੱਥੋਂ ਮਿਣ ਕੇ ਜ਼ਰੂਰ ਦੇਖ ਲਿਆ ਕਰੋ ਵੀ ਆਪਣਾ ਮੋਢਾ ਪੂਰਾ ਆ ਰਿਹਾ, ਫਿਰ ਉਹਦੀ ਕਟਿੰਗ ਕਰਿਆ ਕਰੋ। ਹੁਣ ਆਪਾਂ ਦੁਬਾਰਾ ਮਿਣ ਕੇ ਦੇਖਦੇ ਹਾਂ। ਦਸ ਇੰਚ ਆ ਰਿਹਾ ਇਹ, ਦਸ ਚੋਂ ਫਿਰ ਆਪਣਾ ਸਿਉਣਾ 'ਚ ਵੀ ਜਾਊਗਾ, ਫਿਰ ਇਹ ਮੋਢਾ ਜਿਹੜਾ ਟਾਈਟ ਰਹਿ ਜੂ। ਤੇ ਹੁਣ ਆਪਾਂ ਇਹਦੀ ਜਿਹੜੀ ਹੈਗੀ ਆ ਨਿਸ਼ਾਨੀ ਆਪਾਂ ਸਾਢੇ ਸੱਤ ਤੇ ਲਾਵਾਂਗੇ। ਇੱਥੋਂ ਆਪਾਂ ਡੇਢ ਇੰਚ ਤੇ ਨਿਸ਼ਾਨ ਲਾਵਾਂਗੇ। ਕੈਮਰੇ 'ਚ ਪਤਾ ਨਹੀਂ ਕਿਉਂ ਨਹੀਂ ਫੋਨ 'ਚ ਇਹ ਕਲੀਅਰ ਦਿਖਦੇ ਹੈਗੇ ਨਿਸ਼ਾਨ। ਵੈਸੇ ਆਪਾਂ ਇੰਨੇ ਡਾਰਕ ਨਿਸ਼ਾਨ ਲਾਏ ਸੀ ਇਹ 'ਤੇ, ਫਿਰ ਵੀ ਜਿਹੜੇ ਬਹੁਤ ਲਾਈਟ ਸ਼ੋ ਹੋ ਰਹੇ ਨੇ ਇੱਥੇ। ਤੇ ਇਹਨੂੰ ਆਪਾਂ ਇੱਥੋਂ ਗੁਲਾਈ ਦੇ ਦਾਂਗੇ। ਹੁਣ ਆਪਾਂ ਇਹਦੇ ਲਾਉਣੀ ਆਗੀ ਬੈਕ ਵਾਲੇ ਪੱਲੇ ਦੇ ਨਿਸ਼ਾਨ, ਉਹ ਵੀ ਆਪਾਂ ਜਿੱਥੇ ਤੱਕ ਆਪਾਂ ਨੇ ਫਰੰਟ ਵਾਲੇ ਪੱਲੇ ਦੀ ਗੁਲਾਈ ਦਿੱਤੀ ਆ ਉੱਥੋਂ ਡੇਢ ਇੰਚ ਲੈ ਕੇ ਗਾਹਾਂ ਇਹ ਆਪਾਂ ਬੈਕ ਵਾਲੇ ਨਿਸ਼ਾਨ ਲਾਵਾਂਗੇ। ਇੱਥੇ ਆਪਣੇ ਮਗਰਲੇ ਪੱਲੇ ਦੀ ਕਾਟ ਪੈਣੀ ਆ। ਇਹਨੂੰ ਇੱਥੋਂ ਹਲਕੀ ਜਿਹੀ ਗੁਲਾਈ ਦੇ ਦਾਂਗੇ। ਤੇ ਇਹਦੇ ਜਿਹੜੇ ਪਲੇਟਾਂ ਦੇ ਨਿਸ਼ਾਨ ਲਾਉਣੇ ਨੇ ਆਪਾਂ ਨੇ ਬਾਰਾਂ ਇੰਚ ਤੇ ਤਿਆਰ ਕਰਨੀਆਂ ਨੇ ਜੀ। ਬਾਰਾਂ ਇੰਚ ਤੇ ਆਪਾਂ ਇਹਦੇ ਨਿਸ਼ਾਨ ਲਾਵਾਂਗੇ। ਸਾਢੇ ਗਿਆਰਾਂ ਤੇ ਪਲੇਟਾਂ ਆਪਣੀਆਂ ਤਿਆਰ ਰਹਿ ਜਾਣਗੀਆਂ। ਇੱਥੋਂ ਆਪਾਂ ਲਾਵਾਂਗੇ ਸਾਢੇ ਤਿੰਨ। ਇਸ ਤਰ੍ਹਾਂ ਆਪਾਂ ਇੱਥੇ ਪਲੱਸ ਦਾ ਨਿਸ਼ਾਨ ਬਣਾ ਲਿਆ। ਤੇ ਇਹਦੀ ਪਲੇਟ ਦੀ ਜਿਹੜੀ ਆਪਾਂ ਲੰਬਾਈ ਹੈਗੀ ਉਹ ਸਾਢੇ ਛੇ ਰੱਖਾਂਗੇ, ਕਿਉਂਕਿ ਇਹਨਾਂ ਦਾ ਜਿਹੜਾ ਪੇਟ ਹੈਗਾ ਕਾਫੀ ਬਾਹਰ ਨੂੰ ਆ, ਭਾਰੀ ਹੈ ਪੇਟ, ਤੇ ਤਾਂ ਕਰਕੇ ਫਿਰ ਆਪਾਂ ਇਹਦੇ ਜਿਹੜੀ ਪਲੋਈ ਆ ਛੋਟੀ ਪਾਵਾਂਗੇ। ਵੈਸੇ ਆਪਾਂ ਜਿਹੜਾ ਪਤਲਾ ਬੰਦਾ ਉਹਦੇ ਸਾਢੇ ਮਤਲਬ ਸੱਤ ਇੰਚ ਦੀ ਪਾ ਦਿੰਦੇ ਹਾਂ, ਤੇ ਇਹਦੇ ਆਪਾਂ ਸਾਢੇ ਛੇ ਇੰਚ ਦੀ ਪਾਵਾਂਗੇ। ਛੇ ਇੰਚ ਦੀ ਵੀ ਪਾ ਸਕਦੇ ਹਾਂ, ਸਾਢੇ ਛੇ ਇੰਚ ਦੀ ਵੀ ਪਾ ਸਕਦੇ ਹਾਂ।
ਨਿਸ਼ਾਨ ਆਪਾਂ ਨੇ ਸਿੱਧੇ ਕਰ ਲਏ ਨੇ। ਹੁਣ ਆਪਾਂ ਜਿਹੜੀ ਇਹਦੀ ਟੇਢੀ ਪਲੇਟ ਪਾਉਣੀ ਆ, ਇਹ ਦੇਖੋ ਜਿਹੜਾ ਆਪਾਂ ਨੇ ਬਾਕਸ ਤਿਆਰ ਕਰਿਆ, ਇਹਦੇ ਬਿਲਕੁਲ ਖੂੰਜੇ ਨੂੰ ਇਸ ਤਰ੍ਹਾਂ ਆਪਾਂ ਖੂੰਜੇ ਨੂੰ ਇੰਚੀ ਟੇਪ ਰੱਖ ਕੇ ਜਿਹੜੀ ਆਪਾਂ ਨੇ ਪਲੇਟ ਪਾਈ ਆ ਉਹਦੇ ਬਿਲਕੁਲ ਸਿਰੇ ਤੇ ਰੱਖਣਾ, ਉਧਰੋਂ ਲੰਬੀ ਪਲੇਟ ਦੇ ਟੇਢਾ ਇਸ ਤਰ੍ਹਾਂ ਐ ਰੱਖ ਕੇ ਆਪਾਂ ਇਹਨੂੰ ਇਸ ਤਰ੍ਹਾਂ ਨਿਸ਼ਾਨੀ ਲਾ ਲਾਂਗੇ। ਇੱਥੋਂ ਆਪਾਂ ਢਾਈ ਇੰਚ ਤੱਕ ਨਿਸ਼ਾਨੀ ਲਾਵਾਂਗੇ। ਇੱਥੇ ਆਪਾਂ ਢਾਈ ਇੰਚ ਲਿਆ। ਇਹਨਾਂ ਦੋਨਾਂ ਦੇ ਵਿੱਚ ਜਿਹੜਾ ਗੈਪ ਆਪਾਂ ਢਾਈ ਇੰਚ ਦਾ ਰੱਖਿਆ। ਇੱਧਰਲੀ ਜਿਹੜੀ ਟੇਢੀ ਪਲੇਟ ਪਾਉਣੀ ਆ ਆਪਾਂ ਨੇ, ਇਹ ਜਿਹੜੀ ਆਪਾਂ ਲੰਬੀ ਪਲੇਟ ਪਾਈ ਆ ਇਹਦੇ ਸੈਂਟਰ ਚੋਂ ਪਾਵਾਂਗੇ। ਦੇਖੋ ਇਸ ਤਰ੍ਹਾਂ ਕਰਕੇ ਆਪਾਂ ਇਹਦਾ ਸੈਂਟਰ ਲੈ ਲਾਂਗੇ। ਇਹ ਆਪਾਂ ਨੇ ਨਿਸ਼ਾਨ ਆ ਜਿਹੜਾ ਲਾ ਲਿਆ। ਬਹੁਤ ਘੱਟ ਨਿਸ਼ਾਨ ਨੇ ਜਿਹੜੇ ਦਿਖ ਰਹੇ ਨੇ। ਅੱਗੇ ਤੋਂ ਆਪਾਂ ਇਹ ਚੀਜ਼ ਦਾ ਧਿਆਨ ਰੱਖਾਂਗੇ ਜੀ। ਇਹ ਤੇ ਹੋਰ ਜ਼ਿਆਦਾ ਜਿਹੜਾ ਡਾਰਕ ਮਾਰਕਰ ਆਪਾਂ ਯੂਜ਼ ਕਰਾਂਗੇ, ਕਿਉਂਕਿ ਮੈਨੂੰ ਐ ਸੀ ਵੀ ਇਹ ਦਿਖਾਈ ਦੇਣਗੇ ਵੀਡੀਓ 'ਚ, ਪਰ ਨਹੀਂ, ਬਹੁਤ ਘੱਟ ਦਿਖਾਈ ਦੇ ਰਹੇ ਨੇ। ਵੈਸੇ ਨਿਸ਼ਾਨ ਆਪਣੇ ਹੈਗੇ ਬਹੁਤ ਡਾਰਕ ਸੀ, ਪਤਾ ਨਹੀਂ ਕੈਮਰੇ 'ਚ ਕਿਉਂ ਨਹੀਂ ਆ ਰਹੇ। ਤੇ ਇੱਥੋਂ ਵੀ ਆਪਾਂ ਢਾਈ ਇੰਚ ਦਾ ਗੈਪ ਰੱਖਾਂਗੇ। ਇਹ ਜਿਹੜੀ ਟੇਢੀ ਪਲੋਈ ਹੈ, ਇਹ ਆਪਾਂ ਇੱਥੋਂ ਕਮਰ ਦੇ ਨਿਸ਼ਾਨ ਨਾਲ ਮਿਲਾ ਦਾਂਗੇ। ਕੱਪੜਾ ਥੋੜ੍ਹਾ ਜਿਹਾ ਆਪਣਾ ਰੇਸ਼ਮੀ ਹੈ ਜੀ, ਇਹ ਕਰ ਨਿਸ਼ਾਨ ਲਾਉਣ ਨਾਲ ਇਕੱਠਾ ਹੋ ਰਿਹਾ। ਸੋ ਇਹ ਦੋਨੇ ਟੇਢੀਆਂ ਪਲੋਈਆਂ ਤੇ ਸਿੱਧੀ ਪਲੋਈ ਦੇ ਨਿਸ਼ਾਨ ਆਪਾਂ ਨੇ ਲਾ ਲਏ ਨੇ। ਹੁਣ ਆਪਾਂ ਜਿਹੜੀ ਇੱਥੋਂ ਅੱਧਾ ਇੰਚ ਦੀ ਕਾਟ ਮੋਢੇ ਦੀ ਪਾਵਾਂਗੇ। ਇਹ ਆਪਾਂ ਇਕੱਲੇ ਫਰੰਟ ਵਾਲੇ ਪੱਲੇ 'ਚ ਪਾਵਾਂਗੇ, ਬੈਕ ਵਾਲੇ 'ਚ ਨਹੀਂ ਪਾਉਣੀ। ਬੈਕ ਵਾਲਾ ਪੱਲਾ ਆਪਾਂ ਅੱਧਾ ਇੰਚ ਵਧਾ ਕੇ ਰੱਖ ਲੈਂਦੇ ਹੁੰਦੇ ਹਾਂ। ਤੇ ਇਹਨਾਂ ਦੇ ਗਲੇ ਦਾ ਛੱਡ ਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਟੇਢੀ ਮਿਲਾਵਾਂਗੇ।
ਇੰਨਾ ਕੁ ਆਪਾਂ ਜਿਹੜਾ ਮੋਢਾ ਡਾਊਨ ਕਰ ਦਾਂਗੇ ਇਹਦਾ। ਸੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਇੱਥੇ ਆਪਾਂ ਇਹਨਾਂ ਦੀ ਸਾਈਡ ਸੀਨ ਦਾ ਨਿਸ਼ਾਨ ਲਾਵਾਂਗੇ। ਸਾਈਡ ਵਾਲੀ ਸਿਲਾਈ ਹੈ ਜਿਹੜੀ ਇਹਨਾਂ ਦੀ ਸੋਲਾਂ ਇੰਚ ਤੇ ਹੈ, ਕਿਉਂਕਿ ਅੱਧਾ ਇੰਚ ਆਪਣਾ ਉੱਪਰੋਂ ਸਿਉਣ 'ਚ ਜਾਊਗਾ ਜੀ, ਸਾਢੇ ਪੰਦਰਾਂ ਤਿਆਰ ਰਹਿ ਜੂਗੀ। ਦੇਖੋ, ਜੇ ਤੁਸੀਂ ਸਾਈਡ ਸੀਣ ਮਿਣ ਕੇ ਲਾ ਰਹੇ ਹੋ ਤਾਂ ਤੁਸੀਂ ਮਿਣ ਕੇ ਲਾਓ, ਨਹੀਂ ਤਾਂ ਇੱਥੇ ਆਪਾਂ ਤੇਈ ਇੰਚ ਤੇ ਬਾਈ ਇੰਚ ਤੇ ਆਪਾਂ ਹਿੱਪ ਦਾ ਨਿਸ਼ਾਨ ਲਾ ਸਕਦੇ ਹਾਂ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ। ਇੱਥੇ ਆਪਾਂ ਹਿੱਪ ਦਾ ਨਿਸ਼ਾਨ ਲਾ ਲਿਆ ਸਾਢੇ ਗਿਆਰਾਂ ਤੇ, ਤੇਈ ਇੰਚ ਇਹਨਾਂ ਦੀ ਹਿੱਪ ਆ ਤੇ ਸਾਢੇ ਗਿਆਰਾਂ ਤੇ ਆਪਾਂ ਨਿਸ਼ਾਨ ਲਾਇਆ। ਇੱਥੋਂ ਜਿਹੜੀ ਆਪਾਂ ਕਮਰ ਦਾ ਨਿਸ਼ਾਨ ਲਾਉਣਾ ਹੁੰਦਾ ਹੈ, ਆਪਾਂ ਪਲੇਟਾਂ ਪਾ ਕੇ ਹਮੇਸ਼ਾ ਮੈਂ ਬਾਅਦ ਚੋਂ ਹੀ ਲਾਉਣੀ ਹੁੰਦੀ ਹਾਂ। ਪਹਿਲਾਂ ਇਹ ਨਿਸ਼ਾਨ ਨਹੀਂ ਸੈੱਟ ਆਉਂਦਾ ਜੀ, ਆਪਾਂ ਲਾ ਤਾਂ ਲੈਂਦੇ ਹਾਂ, ਇੱਕ ਇੰਚ ਵੱਧ ਰੱਖ ਕੇ ਲਾ ਲੈਂਦੇ ਹਾਂ ਕਮਰ ਦਾ ਨਿਸ਼ਾਨ, ਪਰ ਫਿਰ ਵੀ ਜਦੋਂ ਪਲੇਟਾਂ ਪਾਉਂਦੇ ਹਾਂ ਕਈ ਵਾਰੀ ਕੱਪੜਾ ਵੱਧ ਘੱਟ ਆ ਜਾਂਦਾ ਅਤੇ ਤਾਂ ਕਰਕੇ ਫਿਰ ਇਹ ਆਪਾਂ ਨੂੰ ਦੁਬਾਰਾ ਨਿਸ਼ਾਨ ਲਾਉਣੇ ਪੈਂਦੇ ਨੇ। ਇਹ ਨਿਸ਼ਾਨ ਹਮੇਸ਼ਾ ਬਾਅਦ 'ਚ ਹੀ ਲਾਉਣਾ ਹੁੰਦਾ ਕਮਰ ਦਾ, ਪਲੇਟਾਂ ਵਗੈਰਾ ਤਿਆਰ ਕਰਕੇ। ਅਤੇ ਇੱਥੋਂ ਆਪਾਂ ਜਿਹੜੇ ਵਾਧੂ ਕੱਪੜੇ ਦੀ ਕਟਿੰਗ ਵੀ ਆਪਾਂ ਬਾਅਦ 'ਚ ਕਰਦੇ ਹੁੰਦੇ ਹਾਂ, ਪਹਿਲਾਂ ਮੈਂ ਕੱਪੜਾ ਨਾਲੋਂ ਨਹੀਂ ਲਾਉਂਦੀ, ਕਿਉਂਕਿ ਜੇ ਕੱਪੜਾ ਵੱਧ ਜੇ ਉਹਦਾ ਹੱਲ ਤਾਂ ਹੋ ਜਾਂਦਾ ਜੀ, ਜੇ ਘੱਟ ਜੇ ਫਿਰ ਔਖਾ ਹੋ ਜਾਂਦਾ। ਕਈ ਵਾਰੀ ਆਪਾਂ ਪਹਿਲਾਂ ਹੀ ਕਾਟ ਪਾ ਕੇ ਮਾਰੀਏ ਅਤੇ ਬਾਅਦ 'ਚ ਆਪਣਾ ਜਿਹੜਾ ਕੱਪੜਾ ਟਾਈਟ ਹੋ ਜੇ। ਹੁਣ ਆਪਾਂ ਇਹਦੇ ਬੈਕ ਵਾਲੀ ਜਿਹੜੀ ਕਟਿੰਗ ਆ ਉਹ ਕਰ ਦਾਂਗੇ, ਪਹਿਲਾਂ ਪਿਛਲੇ ਪੱਲਿਆਂ ਦੀ ਕਾਟ ਪਾ ਦਾਂਗੇ। ਇੰਨੀ ਕੁ ਗੁਲਾਈ ਆਪਾਂ ਨੇ ਦੇ ਦੇਣੀ ਆ ਪਿਛਲੇ ਮੋਢੇ ਦੀ। ਹੁਣ ਆਪਾਂ ਉੱਪਰਲੇ ਦੋ ਪੱਲੇ ਚੱਕ ਕੇ ਇਹਦੀ ਮੂਹਰਲੇ ਪੱਲਿਆਂ ਦੀ ਕਾਟ ਪਾ ਲੈਣੀ ਆ। ਦੇਖੋ ਜੀ, ਇਹ ਆਪਣੀ ਜਿਹੜੀ ਕਟਿੰਗ ਹੈ ਆਰਮ ਹੋਲ ਦੀ ਹੋ ਗਈ ਹੈ।
ਇੱਥੋਂ ਹਮੇਸ਼ਾ ਆਪਾਂ ਜਦੋਂ ਮੋਢਾ ਕੱਟਦੇ ਹਾਂ, ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜੇ ਆਪਣਾ ਮੋਢਾ ਦਸ ਹੈ ਤਾਂ ਆਪਾਂ ਦਸ 'ਤੇ ਨਿਸ਼ਾਨ ਨਹੀਂ ਲਾਉਣਾ ਵੀ ਆਪਾਂ ਦਸ 'ਤੇ ਹੀ ਕਟਿੰਗ ਕਰਨੀ ਹੈਗੀ। ਆਪਾਂ ਜਿਹੜੀ ਕਟਿੰਗ ਹੈ ਉਹ ਸਾਢੇ ਸੱਤ 'ਤੇ ਕਰੀ ਹੈਗੀ ਅਤੇ ਜਦੋਂ ਵਿੱਚੋਂ ਗਲਾਈ ਪੈ ਜਾਂਦੀ ਹੈ, ਉਹਨੂੰ ਆਪਾਂ ਇੰਚੀ ਟੇਪ ਧਰ ਕੇ ਮਿਣਦੇ ਹਾਂ, ਫਿਰ ਉਹ ਦਸ ਹੀ ਬਣ ਜਾਂਦਾ ਹੈਗਾ। ਉਸ ਤਰ੍ਹਾਂ ਮਿਣਿਆ ਕਰੋ ਮੋਢੇ ਨੂੰ। ਇੱਥੋਂ ਸਿੱਧਾ ਆਪਾਂ ਹੇਠਾਂ ਨੂੰ ਦਸ 'ਤੇ ਨਹੀਂ ਲਾਉਣੀ ਹੈਗੀ, ਨੌ 'ਤੇ, ਅੱਠ 'ਤੇ ਐਵੇਂ। ਜ਼ਿਆਦਾਤਰ ਸੂਟਾਂ ਦੀ ਕਟਾਈ ਹੈ ਜਿਹੜੀ ਸਾਢੇ ਕੁ ਸੱਤ ਤੱਕ ਹੀ ਹੋ ਜਾਂਦੀ ਹੈ। ਆਪਾਂ ਤੁਹਾਨੂੰ ਸਿੰਪਲ ਜਿਹਾ ਹੀ ਦੱਸਦੇ ਹੁੰਦੇ ਹਾਂ ਕੱਟਣਾ ਵੀ ਕਿਸ ਤਰ੍ਹਾਂ ਕੱਟਣਾ ਹੈਗਾ। ਆਹ ਥੋੜ੍ਹਾ ਜਿਹਾ ਇੱਥੇ ਕੱਪੜਾ ਵੱਧ ਘੱਟ ਤੀ, ਇਹ ਆਪਾਂ ਨਾਲੋਂ ਲਾ ਦਾਂਗੇ, ਕਿਉਂਕਿ ਜਦੋਂ ਫਿਰ ਆਪਾਂ ਫਿਟਿੰਗ ਪਾਵਾਂਗੇ ਫਿਰ ਇਹ ਵਿੱਚ ਸਹੀ ਨਹੀਂ ਆਉਣਾ ਹੈਗਾ। ਇੱਥੋਂ ਆਪਾਂ ਇਹਨੂੰ ਇੱਕੋ ਜਿਹਾ ਕਰ ਦਾਂਗੇ। ਸੋ ਜੇ ਵੀਡੀਓ 'ਚ ਤੁਹਾਨੂੰ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਇਹਦੇ ਬੈਕ ਵਾਲੇ ਗਲੇ ਦੀ ਕਟਿੰਗ ਕਰਨੀ ਆ। ਜੇ ਆਪਣਾ ਗਲਾ ਜਿਹੜਾ ਡੀਪ ਹੈ ਤਾਂ ਆਪਾਂ ਤੀਰਾ ਘੱਟ ਲੈਂਦੇ ਹੁੰਦੇ ਹਾਂ, ਜੇ ਆਪਣਾ ਗਲਾ ਛੋਟਾ ਹੈ ਤਾਂ ਆਪਾਂ ਤੀਰਾ ਵੱਧ ਲੈਂਦੇ ਹੁੰਦੇ ਹਾਂ, ਇੱਕ ਇੰਚ ਦਾ ਫਰਕ ਪਾ ਲੈਂਦੇ ਹਾਂ। ਜੇ ਆਪਣਾ ਡੀਪ ਗਲਾ ਫਿਰ ਆਪਾਂ ਅੱਧਾ ਇੰਚ ਘੱਟ ਕੱਟ ਲੈਂਦੇ ਹੁੰਦੇ ਹਾਂ। ਸੋ ਹੁਣ ਆਪਾਂ ਇੱਥੇ ਪਲੇਟਾਂ ਦੇ ਨਿਸ਼ਾਨ ਆਪਣੇ ਦੂਜੀ ਸਾਈਡ ਨੂੰ ਲਾਉਣੇ ਰਹਿ ਗਏ ਸੀ, ਉਹ ਲਾਵਾਂਗੇ। ਇੱਥੋਂ ਆਪਾਂ ਕੈਂਚੀ ਦੀ ਨੋਕ ਨਾਲ ਹੀ ਦੂਜੀ ਸਾਈਡ ਇਹਦੇ ਨਿਸ਼ਾਨ ਨੇ ਜਿਹੜੇ ਲਾ ਲਾਂਗੇ। ਤੇ ਆਪਾਂ ਕੱਟ ਲਾ ਦਾਂਗੇ ਕਮਰ ਦਾ, ਹਿੱਪ ਦਾ ਤੇ ਉੱਪਰੋਂ ਆਪਣੀ ਲਾਉਣ ਲਾਉਣੀ ਆ ਫਿਟਿੰਗ ਦੀ ਉਹਦਾ ਕੱਟ। ਇਹ ਤਿੰਨ ਜਗ੍ਹਾ ਤੇ ਆਪਾਂ ਕੱਟ ਜ਼ਰੂਰ ਲਾਉਣੇ ਹੁੰਦੇ ਨੇ ਜੀ। ਸੋ ਇਹ ਤੋਂ ਪਹਿਲਾਂ ਆਪਾਂ ਨੇ ਜਿਹੜੀ ਵੀਡੀਓ ਪਾਈ ਤੀ ਉਹ ਵੀ ਤੁਸੀਂ ਦੇਖ ਸਕਦੇ ਹੋ, ਉਹ ਵੀ ਆਪਾਂ ਕਮੀਜ਼ ਕੱਟਣ ਦੀ ਪਾਈ ਸੀ।